ਬੀਤੇ ਦਿਨੀ ਇੱਕ ਬਜ਼ੁਰਗ ਜੋੜੇ ਦੇ ਉੱਤੇ ਗੋਲੀਆਂ ਚਲਾਉਣ ਦੀ ਖਬਰ ਮਿਲੀ ਸੀ, ਜਿਸ ਵਿੱਚ ਇੱਕ ਵਿਅਕਤੀ ਭਾਵ ਬਜ਼ੁਰਗ ਦੀ ਮੌਤ ਹੋ ਗਈ ਸੀ। ਲੱਗਦਾ ਕਿ ਸੱਚਮੁੱਚ ਲੋਕਾਂ ਦਾ ਖੂਨ ਸਫੈਦ ਹੋ ਗਿਆ, ਪਰ ਹੁਣ ਇਸ ਖਬਰ ਦੇ ਵਿੱਚ ਸਨਸਨੀਖੇਜ਼ ਖੁਲਾਸਾ ਹੋਇਆ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਰਵਾਲੀ 'ਚ ਬੀਤੇ ਦਿਨੀ ਇੱਕ ਬਜ਼ੁਰਗ ਪਤੀ ਪਤਨੀ ਤੇ ਗੋਲੀ ਚੱਲ ਗਈ ਸੀ, ਜਿਸ ਦੇ ਵਿੱਚ ਬਜ਼ੁਰਗ ਸੋਹਣ ਸਿੰਘ ਦੀ ਮੌਤ ਹੋ ਗਈ ਸੀ, ਜਦਕਿ ਉਸ ਦੀ ਘਰਵਾਲੀ ਹਸਪਤਾਲ ਵਿੱਚ ਹਾਲੇ ਵੀ ਜ਼ੇਰੇ ਇਲਾਜ ਹੈ। ਅਤੇ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਪੁਲਿਸ ਜ਼ਿਲ੍ਹਾ ਬਟਾਲਾ ਦੇ ਵੱਲੋਂ ਅੱਜ ਇੱਕ ਵੱਡਾ ਖੁਲਾਸਾ ਕਰ ਦਿੱਤਾ ਗਿਆ ਕਿ ਬਜ਼ੁਰਗ ਜੋੜੇ ਭਾਵ ਪਤੀ ਪਤਨੀ ਤੇ ਗੋਲੀਬਾਰੀ ਕਰਨ ਵਾਲਾ ਕੋਈ ਹੋਰ ਨਹੀਂ, ਸਗੋਂ ਉਹਨਾਂ ਦਾ ਆਪਣਾ ਪੁੱਤਰ ਅਜੀਤਪਾਲ ਸਿੰਘ ਸੀ ਅਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਉਸ ਦਾ ਸਾਥ ਉਸ ਦੇ ਹੀ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਬਲਵੀਰ ਸਿੰਘ ਵੱਲੋਂ ਦਿੱਤਾ ਗਿਆ ਸੀ। ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਨੇ ਦੱਸਿਆ ਕਿ ਜਦੋਂ ਵਾਰਦਾਤ ਹੋਈ ਤਾਂ ਉਹਨਾਂ ਵੱਲੋਂ ਵੱਖ-ਵੱਖ ਪਹਿਲੂਆਂ ਤੇ ਜਾਂਚ ਕੀਤੀ ਗਈ, ਜਿਸ ਵਿੱਚ ਇਹ ਤੱਥ ਸਾਹਮਣੇ ਆਏ ਨੇ ਕਿ ਮ੍ਰਿਤਕ ਸੋਹਣ ਸਿੰਘ ਦੀ ਆਪਣੇ ਪੁੱਤਰ ਅਜੀਤਪਾਲ ਸਿੰਘ, ਜੋ ਕਿ ਫਰਾਂਸ ਵਿੱਚ ਰਹਿੰਦਾ ਹੈ, ਪਿਛਲੇ ਕਾਫੀ ਸਮੇਂ ਤੋਂ ਜਾਇਦਾਦ ਨੂੰ ਲੈ ਕੇ ਲੜਾਈ ਚੱਲ ਰਹੀ ਸੀ, ਜੋ ਕਿ ਸੋਹਣ ਸਿੰਘ ਆਪਣੀ ਜਾਇਦਾਦ ਆਪਣੀ ਧੀ ਨੂੰ ਦੇਣਾ ਚਾਹੁੰਦਾ ਸੀ, ਜਦਕਿ ਉਸ ਦਾ ਪੁੱਤਰ ਇਸ ਦਾ ਲਗਾਤਾਰ ਵਿਰੋਧ ਕਰ ਰਿਹਾ ਸੀ। ਹੁਣ ਲਗਭਗ 1 ਮਹੀਨਾ ਪਹਿਲਾਂ ਅਜੀਤਪਾਲ ਸਿੰਘ ਵਿਦੇਸ਼ ਤੋਂ ਵਾਪਸ ਆਇਆ ਸੀ ਅਤੇ ਉਸ ਤੇ ਚੱਲਦੇ ਉਸਨੇ ਆਪਣੇ ਹੀ ਮਾਤਾ-ਪਿਤਾ ਨੂੰ ਕਤਲ ਕਰਨ ਦੀ ਇਹ ਸਾਜ਼ਿਸ਼ ਘੜ ਲਈ, ਜਿਸ ਵਿੱਚ ਪਿੰਡ ਸਰਵਾਲੀ ਦੇ ਰਹਿਣ ਵਾਲੇ ਬਲਵੀਰ ਸਿੰਘ ਨੇ ਉਸ ਦਾ ਸਾਥ ਦਿੱਤਾ। ਜਦ ਦੋਵੇਂ ਬਜ਼ੁਰਗ ਪਤੀ ਪਤਨੀ 1 ਮਾਰਚ ਨੂੰ ਰਾਤ ਵੇਲੇ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਉਸ ਜੋੜ ਮੇਲੇ ਤੋਂ ਵਾਪਸ ਪਰਤ ਰਹੇ ਸੀ, ਸੰਗਤਾਂ ਦਾ ਸਵਾਗਤ ਕਰ ਰਹੇ ਸੀ, ਲੰਗਰ ਸੇਵਾ ਕਰਕੇ ਵਾਪਸ ਪਰਤੇ, ਤਾਂ ਉਹਨਾਂ ਦੇ ਆਪਣੇ ਪੁੱਤਰ ਨੇ ਹੀ ਉਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਸੋਹਣ ਸਿੰਘ ਦੀ ਮੌਤ ਹੋ ਗਈ। ਉੱਥੇ ਹੀ ਪੁਲਿਸ ਦੇ ਡੀਐਸਪੀ ਦਾ ਕਹਿਣਾ ਹੈ ਕਿ ਪੁਲਿਸ ਪਾਰਟੀ ਵੱਲੋਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਵਾਰਦਾਤ ਵਿੱਚ ਵਰਤੀ ਗਈ ਪਿਸਟਲ, ਜਿਸ ਵਿੱਚੋਂ ਗੋਲੀਆਂ ਦਾਗੀਆਂ ਗਈਆਂ, ਉਹ ਅਜੀਤਪਾਲ ਸਿੰਘ ਯੂਪੀ ਤੋਂ ਖਰੀਦ ਕੇ ਲਿਆਇਆ ਸੀ ਅਤੇ ਪੁਲਿਸ ਦਾ ਕਹਿਣਾ ਹੈ ਕਿ ਹਾਲੇ ਵੀ ਇਹਦੀ ਵੱਖ-ਵੱਖ ਪਹਿਲੂਆਂ ਤੋਂ ਹੋਰ ਜਾਂਚ ਡੂੰਘਾਈ ਨਾਲ ਕੀਤੀ ਜਾ ਰਹੀ ਹੈ।
ਸੋਹਣ ਸਿੰਘ ਅਤੇ ਉਸ ਦੀ ਪਤਨੀ ਪਰਮਿੰਦਰ ਕੌਰ, ਇਹ ਦੋਨੋਂ ਸਰਵਾਲੀ ਪਿੰਡ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਉਮਰ ਕਰੀਬ 60 ਤੋਂ 65 ਸਾਲ ਦੇ ਵਿੱਚ ਹੈ ਔਰ ਸਰਵਾਲੀ ਅੱਡੇ ਦੇ ਉੱਤੇ ਇਹ ਲੰਗਰ ਦੀ ਸੇਵਾ ਕਰਦੇ ਸੀ ਸਾਰਾ ਦਿਨ। ਔਰ ਮਿਤੀ 1/3/2025 ਨੂੰ ਰਾਤ ਕਰੀਬ 9 ਵਜੇ ਲੰਗਰ ਦੀ ਸੇਵਾ ਕਰਨ ਉਪਰੰਤ ਇਹ ਵਾਪਸ ਆਪਣੇ ਪਿੰਡ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ, ਜਿਸ ਦੇ ਵਿੱਚ ਇਹ ਦੋਨੋਂ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜੇ ਆ ਜ਼ਖਮੀ ਹੋ ਗਏ। ਦੌਰਾਨੇ ਇਲਾਜ ਸੋਹਣ ਸਿੰਘ ਦੀ ਜਿਹੜੀ ਆ ਡੈਥ ਹੋ ਗਈ ਤੇ ਉਸ ਦੀ ਪਤਨੀ ਗੋਲੀਆਂ ਲੱਗਣ ਕਰਕੇ ਅਜੇ ਵੀ ਜਿਹੜੀ ਆ ਉਹ ਇਲਾਜ ਉਹਦਾ ਚੱਲ ਰਿਹਾ। ਇਹ ਘਟਨਾ ਹੋਣ ਉਪਰੰਤ ਅਸੀਂ ਮੌਕੇ ਤੇ ਗਏ ਤੇ ਇਹ ਸਾਰੀ ਘਟਨਾ ਸ਼੍ਰੀ ਸੁਹੇਲ ਕਾਸਿਮ ਮੀਰ IPS SSP ਸਾਹਿਬ ਬਟਾਲਾ, ਸ਼੍ਰੀ ਗੁਰਪ੍ਰਤਾਪ ਸਿੰਘ SPD ਸਾਹਿਬ ਬਟਾਲਾ, ਉਹਨਾਂ ਦੇ ਧਿਆਨ 'ਚ ਲਿਆਂਦੀ ਤੇ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਦੇ ਉੱਤੇ ਤਫਤੀਸ਼ ਕਰਦੇ ਹੋਏ ਇੰਸਪੈਕਟਰ ਸੁਖਰਾਜ ਸਿੰਘ, ਇੰਚਾਰਜ CIA Batala, inspector Prabhjot Singh, SHO Kila Lal Singh, ਅਸੀਂ ਵੱਖ-ਵੱਖ ਥਿਊਰੀਆਂ ਤੇ ਕੰਮ ਕੀਤਾ ਔਰ ਡੂੰਘਾਈ ਨਾਲ ਪੜਤਾਲ ਕਰਨ ਤੇ ਇਹ ਪਤਾ ਲੱਗਾ ਕਿ ਸੋਹਣ ਸਿੰਘ ਦਾ ਇੱਕ ਲੜਕਾ ਹੈ ਜਿਹੜਾ ਪਰਿਵਾਰ ਸਮੇਤ ਫਰਾਂਸ 'ਚ ਰਹਿੰਦਾ ਹੈ ਤੇ ਕਰੀਬ 1.5 ਮਹੀਨੇ ਪਹਿਲਾਂ ਉਹ ਇੱਥੇ ਆਇਆ ਸੀ ਤੇ ਉਸਦੀ ਆਪਣੇ ਮਾਂ-ਬਾਪ ਨਾਲ ਬਹੁਤ ਕਈ ਸਾਲਾਂ ਤੋਂ ਜਾਇਦਾਦ ਦੀ ਵੰਡ ਨੂੰ ਲੈ ਕੇ ਉਹਦਾ ਝਗੜਾ ਰਹਿੰਦਾ ਸੀ ਤੇ ਦਰਖਾਸਤਬਾਜ਼ੀ ਵੀ ਚੱਲਦੀ ਸੀ। ਇਸ ਤੋਂ ਇਲਾਵਾ ਸੋਹਣ ਸਿੰਘ ਵੱਲੋਂ 2022 ਵਿੱਚ ਇਹਨੂੰ ਇਸਦੇ ਹੀ ਪਿੰਡ ਦੇ ਬਲਜੀਤ ਸਿੰਘ ਤੇ ਬਲਵੀਰ ਸਿੰਘ ਨੇ ਇਹਦੇ ਨਾਲ ਝਗੜਾ ਕੀਤਾ ਸੀ ਤੇ ਇਹਨੂੰ ਕਾਫੀਆਂ ਸੱਟਾਂ ਲਾਈਆਂ ਸੀ। ਸੋਹਣ ਸਿੰਘ ਨੇ ਇਹਨਾਂ ਦੇ ਉੱਪਰ ਪਰਚਾ ਦਰਜ ਕਰਾਇਆ ਸੀ, ਜੋ ਅੰਡਰ ਟਰਾਇਲ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ ਹੈ। ਤੇ ਅਸੀਂ ਇਸ ਥਿਊਰੀ ਤੇ ਕੰਮ ਕਰਦੇ ਹੋਏ ਇਹ ਪਤਾ ਲੱਗਾ ਕਿ ਬਲਬੀਰ ਸਿੰਘ ਔਰ ਇਹਨਾਂ ਦਾ ਬੇਟਾ ਸਹਿਜਪਾਲ, ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੂੜ੍ਹੀ ਦੋਸਤੀ ਹੈ ਤੇ ਇਹਨਾਂ ਨੇ ਅਜੀਤਪਾਲ, ਸੌਰੀ, ਅਜੀਤਪਾਲ ਇਹਨਾਂ ਦੇ ਬੇਟੇ ਦਾ ਨਾਂ, ਦੋਸਤੀ ਹੈ ਔਰ ਇਹਨਾਂ ਨੇ ਦੋਵਾਂ ਨੇ ਇੱਕ ਪਲੈਨਿੰਗ ਬਣਾ ਕੇ ਇਹਨਾਂ ਦੇ ਕਤਲ ਕਰਨ ਦੀ ਜਿਹੜੀ ਹੈ ਪਲਾਨ ਕੀਤਾ। ਤੇ ਜਿਹੜਾ ਬਲਬੀਰ ਸਿੰਘ ਹੈ, ਬਲਬੀਰ ਸਿੰਘ ਨੇ ਇੱਕ ਨਵੀਂ ਜੀਓ ਦੀ ਸਿਮ 20 ਫਰਵਰੀ ਨੂੰ ਬਟਾਲਾ ਤੋਂ ਲਈ ਔਰ ਉਹ ਸਿਮ ਜਿਹੜੀ ਨਵਾਂ ਨੰਬਰ ਹੈ ਉਹ ਅਜੀਤਪਾਲ ਇਸ ਦੇ ਬੇਟੇ ਨੂੰ ਦਿੱਤੀ। ਬਲਬੀਰ ਸਿੰਘ ਨੇ ਇੱਕ ਆਪਣਾ ਸਪਲੈਂਡਰ ਮੋਟਰਸਾਈਕਲ, ਜਿਹੜਾ ਕਿ ਚੋਰੀਸ਼ੁਦਾ ਇਹਨੇ ਖਰੀਦਿਆ ਹੋਇਆ ਸੀ ਪਹਿਲਾਂ ਹੀ, ਉਹ ਵੀ ਅਜੀਤਪਾਲ ਨੂੰ ਜਿਹੜਾ ਦੇਤਾ। ਤੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਮਿਤੀ 1/3/25 ਨੂੰ ਜਦੋਂ ਸੋਹਣ ਸਿੰਘ ਤੇ ਇਹਦੀ ਵਾਈਫ ਲੰਗਰ ਦੀ ਸੇਵਾ ਕਰਨ ਉਪਰੰਤ ਕਰੀਬ 9 ਵਜੇ ਸ਼ਾਮੀ ਉੱਥੋਂ ਆਪਣੇ ਮੋਟਰਸਾਈਕਲ ਤੇ ਚੱਲੇ ਤੇ ਬਲਵੀਰ ਸਿੰਘ ਵੀ ਉੱਥੇ ਸੇਵਾ ਕਰ ਰਿਹਾ ਸੀ। ਉਸਨੇ ਤੁਰੰਤ ਅਜੀਤਪਾਲ ਨੂੰ ਜਿਹੜਾ ਇਸ ਦਾ ਮੈਸੇਜ ਦਿੱਤਾ ਕਿ ਇਹ ਚੱਲ ਪਏ ਨੇ ਔਰ ਰਸਤੇ ਦੇ ਵਿੱਚ ਪਲੈਨਿੰਗ ਮੁਤਾਬਕ ਇਹਨਾਂ ਦੇ ਬੇਟੇ ਨੇ, ਅਜੀਤਪਾਲ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ, ਜ਼ਖਮੀ ਕੀਤਾ। ਇਹ ਬਹੁਤ ਹੀ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ, ਜਿਸ ਨੂੰ ਸਾਡੀਆਂ ਇਹ ਟੀਮਾਂ ਨੇ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਇਹਨਾਂ ਨੂੰ ਟਰੇਸ ਕੀਤਾ। ਸੋਹਣ ਸਿੰਘ ਦੀ ਕਰੀਬ 6 ਏਕੜ ਜ਼ਮੀਨ ਸੀ ਔਰ ਉਸ ਦੇ ਵਿੱਚ ਇਹ ਤਫਤੀਸ਼ 'ਚ ਆਇਆ ਕਿ ਉਹ ਆਪਣੀ ਬੇਟੀ ਨੂੰ ਇਹ ਦੇਣਾ ਚਾਹੁੰਦਾ ਸੀਗਾ, ਬਟ ਇਹ ਚੀਜ਼ ਜਿਹੜੀ ਉਹਦਾ ਬੇਟਾ ਅਜੀਤਪਾਲ ਹੈ, ਉਹਨੂੰ ਚੰਗੀ ਨਹੀਂ ਸੀ ਲੱਗਦੀ। ਔਰ ਹੋਰ ਵੀ ਕਾਫੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਕਰੀਬ 14-15 ਸਾਲ ਤੋਂ ਇਹਨਾਂ ਦਾ ਬੋਲਚਾਲ ਵੀ ਆਪਸ 'ਚ ਬੰਦ ਸੀ ਔਰ ਸੋਹਣ ਸਿੰਘ ਨੇ ਇਸ ਨੂੰ ਬੇਦਖਲ ਵੀ ਕੀਤਾ ਹੋਇਆ ਸੀ। ਤੇ ਬਲਵੀਰ ਸਿੰਘ ਨੇ ਤਾਂ ਇਸ ਦਾ ਸਾਥ ਦਿੱਤਾ ਕਿ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਸੋਹਣ ਸਿੰਘ ਨੇ ਪਰਚਾ ਦਰਜ ਕਰਾਇਆ ਹੋਇਆ ਸੀ। ਇਹ ਤਫਤੀਸ਼ ਦਾ ਵਿਸ਼ਾ ਵਾ, ਇਹਦੀ ਸਾਰੀ ਡੂੰਘਾਈ ਤੱਕ ਪੜਤਾਲ ਚੱਲ ਰਹੀ ਹੈ ਤੇ ਸਾਰਾ ਅਸੀਂ ਹੋਰ ਵੀ ਜੇ ਇਹਦੇ ਵਿੱਚ ਕੋਈ ਦੋਸ਼ੀ ਸਾਡੀ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ ਤੇ ਉਹਨੂੰ ਵੀ ਅਸੀਂ ਜਿਹੜਾ ਇਹਦੇ 'ਚ ਅਰੈਸਟ ਕਰਾਂਗੇ।
ਵੈਪਨ ਕਿੱਥੋਂ ਇਹਨਾਂ ਲਏ?
ਅਜੀਤਪਾਲ ਨੇ ਵੈਪਨ ਦਾ ਅਰੇਂਜ ਕੀਤਾ ਹੈ। ਇਹ ਫਰਵਰੀ ਮਹੀਨੇ ਦੇ ਵਿੱਚ ਯੂਪੀ ਦੇ ਪੀਲੀਭੀਤ ਗਿਆ, ਉੱਥੋਂ ਪਰਚੇਜ਼ ਕਰਕੇ ਲਿਆਇਆ ਸੀ। ਦੋਨਾਂ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਦੀ ਹੋਰ ਪੜਤਾਲ ਜਿਹੜੀ ਆ ਉਹ ਕੀਤੀ ਜਾਵੇਗੀ।